ਇਹ ਲਾਈਕ ਕਰਿਆ ਕਰੋ ਯਾਰ, ਉਤਸ਼ਾਹਿਤ ਕਰਿਆ ਕਰੋ ਬੰਦਿਆਂ ਨੂੰ, ਫੋਲੋ ਕਰ ਲਓ ਤੇ ਇਹੋ ਜਿਹੇ ਬੰਦਿਆਂ ਦੀ ਸਪੋਰਟ ਕਰਿਆ ਕਰੋ ਕਮੈਂਟਾਂ ਵਿੱਚ ਕਮੈਂਟ ਕਰ ਕਰਕੇ, ਤਾਂ ਕਿ ਆਪਣੀ ਜਿਹੜੀ ਜਨਰੇਸ਼ਨ ਹੈ ਉਹ ਹੋਰ ਇਸ ਕੰਮਾਂ ਵੱਲ ਆਵੇ ਤੇ ਚੰਗੀ ਚੰਗੀ ਨਸਲ ਤੇ ਦੁੱਧ ਦੀ ਪੈਦਾਵਾਰ ਕਰੇ। ਸਤਿ ਸ੍ਰੀ ਅਕਾਲ ਜੀ ਦੋਸਤੋ, ਆਪਾਂ ਅੱਜ ਤੁਹਾਨੂੰ ਇੱਕ ਨਿੱਕੇ ਜਿਹੇ ਕਿਸਾਨ ਡੇਅਰੀ ਫਾਰਮਰ ਨਾਲ ਗੱਲਬਾਤ ਕਰਾਉਂਦੇ ਹਾਂ, ਨਾਲੇ ਇਸ ਦੇ ਪਸ਼ੂ ਦਿਖਾਉਣੇ ਆ ਤੁਹਾਨੂੰ। ਬਹੁਤ ਚੋਟੀ ਦੇ ਪਸ਼ੂ ਸਾਂਭਦਾ ਵੀਰ। ਨੇੜੇ ਆ ਜਾਓ ਮਾੜਾ ਜਿਹਾ। ਦੇਖੋ, ਆਹ ਐਚ ਐਫ ਗਾਂ ਗੀ ਇਹਨਾਂ ਕੋਲੇ, ਬਹੁਤ ਹੀ ਸ਼ਾਨਦਾਰ ਕੁਆਲਿਟੀ ਦੀ, ਤੇ ਬਾਈਆਂ ਤੋਂ ਪੁੱਛਦੇ ਆ ਵੀ ਇਹ ਪਾਉਂਦੇ ਕੀ ਹੈ। ਆਹ ਬਾਈ ਫੜੀ ਬੈਠਾ, ਮੈਨੂੰ ਲੱਗਦਾ ਇਹ ਇਹ ਚਾਰਦੇ ਆ। ਦੇਖੋ ਜੀ, ਰਾਈਟ ਐਚ ਨਾਲ ਇਹਨਾਂ ਨੇ ਆਪਣੀ ਗਾਂ ਤਿਆਰ ਕੀਤੀ ਆ, ਬਹੁਤ ਹੀ ਸ਼ਾਨਦਾਰ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਸੂਣ ਚ ਇਹਦੇ ਦਿਨ ਪਏ ਆ। ਬਹੁਤ ਸ਼ੌਂਕੀਆ ਤੌਰ ਨਾਲ ਬਾਈ ਸਾਂਭਦਾ ਗਾ। ਤੇ ਇਹ ਹੈਗਾ ਗਾ ਹੁਸ਼ਨਪ੍ਰੀਤ ਸਿੰਘ ਬੱਜੋਆਣੇ ਵਾਲਾ। ਇਸ ਦੇ ਕਾਫੀ ਪਸ਼ੂ ਆ ਤੇ ਉਹਨਾਂ ਵਿੱਚੋਂ ਇੱਕ ਨਗੀਨਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਸ਼ੌਂਕ ਵਜੋਂ ਬਾਈ ਕਹਿੰਦੇ ਵੀਡੀਓ ਬਣਾਉਣੀ ਆ ਤੇ ਆਪਾਂ ਵੀਡੀਓ ਬਣਾਉਣ ਲਈ ਆ ਗਏ। ਦੇਖੋ, ਚੱਲ ਮੋੜ ਲਿਆ, ਵਿਚਕਾਰ ਕੇ ਵਿਚਕਾਰ ਕੇ ਲਿਆ। ਹਾਂ ਦੇਖੋ, ਹਾਂ ਬਾਈ ਜੀ, ਇਹ ਕਿੰਨੇ ਲੀਟਰ ਦੁੱਧ ਦਿੰਦੇ ਰਹੇ ਆ?
ਇਹ ਤੀਹ ਲੀਟਰ ਦੁੱਧ ਦਿੰਦੀ ਹੈ ਜੀ।
ਠੀਕ ਹੈ ਜੀ। ਦੇਖੋ, ਬਾਈ ਨੇ ਬਹੁਤ ਟੌਪ ਦੀ ਬਰੀਡ ਸਾਂਭ ਕੇ ਰੱਖੀ ਵੀ ਆ ਤੇ ਗਾਹਾਂ ਵੀ ਇਹ ਇਹ ਲਾਈਕ ਕਰਿਆ ਕਰੋ ਯਾਰ, ਉਤਸ਼ਾਹਿਤ ਕਰਿਆ ਕਰੋ ਬੰਦਿਆਂ ਨੂੰ, ਫੋਲੋ ਕਰ ਲਓ ਤੇ ਇਹੋ ਜਿਹੇ ਬੰਦਿਆਂ ਦੀ ਸਪੋਰਟ ਕਰਿਆ ਕਰੋ ਕਮੈਂਟਾਂ ਵਿੱਚ ਕਮੈਂਟ ਕਰ ਕਰਕੇ, ਤਾਂ ਕਿ ਆਪਣੀ ਜਿਹੜੀ ਜਨਰੇਸ਼ਨ ਹੈ ਉਹ ਹੋਰ ਇਸ ਕੰਮਾਂ ਵੱਲ ਆਵੇ ਤੇ ਚੰਗੀ ਚੰਗੀ ਨਸਲ ਤੇ ਦੁੱਧ ਦੀ ਪੈਦਾਵਾਰ ਕਰੇ। ਸੋ ਇੰਨਾ ਕਹਿੰਦਾ ਹੋਇਆ Dilpreet Singh Sidhu Bajjoana ਵਾਲਾ, ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।